ਲਓ ਜੀ, ਆਪਾਂ ਬਣਾ ਰਹੇ ਹਾਂ ਤਾਕਤ ਦਾ ਖਜ਼ਾਨਾ ਪੰਜੀਰੀ। ਕੜਾਹੀ ਆਪਾਂ ਧਰ ਲਈ ਗੈਸ ਦੇ ਉੱਤੇ ਤੇ
ਵੱਧ ਘੱਟ ਕਰਨਾ ਹੋਇਆ ਕਰ ਲਓ ਥੱਲੇ।
ਆਹ ਦੇਖੋ, ਹੁਣ ਪਾ ਰਹੇ ਹਾਂ ਘਿਓ। ਇਹ ਆਪਾਂ ਪੰਜ ਕਿਲੋ ਘਿਓ ਦੀ ਬਣਾ ਰਹੇ ਹੈਗੇ।
ਸਮਾਨ ਵੀ ਦਿਖਾ ਦੇ।
ਘਿਓ ਹੋ ਗਿਆ ਜੰਮ ਕਿਉਂਕਿ ਸਰਦੀ ਹੈ ਨਾ। ਲਓ ਜੀ, ਘਿਓ ਆਪਾਂ ਕਰਤਾ ਪਾਉਣਾ ਸਟਾਰਟ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸਮਾਨ ਆਪਣਾ। ਆ ਹੈਗੇ ਸਾਰੇ, ਆ ਗਏ ਆਪਣੇ ਡਰਾਈ ਫਰੂਟ ਤੇ ਆ ਹੈਗਾ ਆਪਣਾ ਪੰਜ ਕਿਲੋ ਆਟਾ। ਜਿਸ ਵੀਰ ਭੈਣ ਭਰਾ ਨੇ ਸਮਾਨ ਦੀ ਮਾਤਰਾ ਪੁੱਛਣੀ, ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਆਪਾਂ ਟੋਟਲ ਚੀਜ਼ਾਂ ਦੱਸਾਂਗੇ ਵੀ ਕਿੰਨੇ ਕਿੰਨੇ ਗ੍ਰਾਮ ਹੈ ਜਿਹੜੀਆਂ ਪਾਈਆਂ। ਲਓ ਜੀ, ਘਿਓ ਆ ਜਿਹੜਾ ਆਪਣਾ ਪੈਣਾ ਸਟਾਰਟ ਹੋ ਗਿਆ। ਪੰਜ ਕਿਲੋ ਘਿਓ ਦੇ ਵਿੱਚ ਆਪਾਂ ਪੰਜ ਕਿਲੋ ਆਟਾ, ਪੰਜ ਕਿਲੋ ਖੰਡ, ਕਿਲੋ ਕਿਲੋ ਡਰਾਈ ਫਰੂਟ ਪਾ ਰਹੇ ਹਾਂ। ਕਿਲੋ ਮਖਾਣੇ, ਕਿਲੋ ਬਦਾਮ, ਕਿਲੋ ਅਖਰੋਟ, ਜਿੰਨੇ ਵੀ ਆਪਣੇ ਡਰਾਈ ਫਰੂਟ ਆਉਂਦੇ, ਅੱਧਾ ਕਿਲੋ ਮਗਜ਼ ਚਾਰੇ ਚਾਰੇ ਗੂੰਦਾਂ, ਕਮਰਕਸ, ਸਫੈਦ ਮੂਸਲੀ, ਕਾਲੀ ਮੂਸਲੀ, ਕੌਂਜ ਬੀਜ, ਸੌਂਫ, ਅਜਮੈਨ, ਅਸ਼ਵਗੰਧਾ, ਅਲਸੀ, ਤਿਲ, ਕੁਛ ਮੋਟਾ ਮੋਟਾ ਸਮਾਨ ਹੈ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਆਟਾ। ਖੁਰਚ ਨਾ ਦਿਓ ਬੇਟਾ। ਆਟੇ ਨੂੰ ਰਹੇ ਆਪਾਂ ਭੁੰਨ।
ਆਟਾ ਪੈ ਜੂ ਭੈਣੇ ਇੱਧਰ ਵੇਖੀ, ਸਾਰਾ ਪੈ ਜੂਗਾ ਮੇਰੇ ਹਿਸਾਬ ਚ। ਪੈ ਜੂ, ਪੈ ਜੂਗਾ।
ਵਾਲਾ ਹੁੰਦਾ। ਬੈਠੇ ਰਹੋ, ਜਾਣਾ ਕਾਹਦੇ ਵਾਸਤੇ? ਰੌਣਕ ਮੇਲਾ ਲੱਗਿਆ ਵਿਆ। ਦੇਖੋ, ਸਾਡਾ ਟੱਬਰ ਸਾਰਾ ਇਕੱਠਾ ਹੋਇਆ ਬੈਠਾ ਅੱਜ। ਲਓ ਜੀ, ਆਟਾ ਭੁੱਜਣਾ ਹੋ ਗਿਆ ਸਟਾਰਟ ਤੇ ਘਿਓ ਛੱਡਣਾ ਜਿਹੜਾ ਸ਼ੁਰੂ ਕਰ ਦਿੰਦੇ ਜਦੋਂ ਇਹ ਭੁੱਜ ਜਾਂਦਾ। ਲਓ ਜੀ, ਆਟਾ ਆਪਣਾ ਹੁਣ ਪੂਰਾ ਭੁੱਜ ਗਿਆ। ਦੇਖੋ, ਇਹਦਾ ਕਲਰ ਹੈ ਜਿਹੜਾ ਲਾਲ ਹੋ ਗਿਆ ਜਮਾ ਤੇ ਘਿਓ ਇਹਨੇ ਦਿੱਤਾ ਛੱਡ।
ਖਰਚਣਾ ਵੀ ਵਰਦਾਨ ਦੇਣਾ।
ਲਓ ਜੀ, ਸਾਰੀਆਂ ਦਵਾਈਆਂ ਜਿਹੜੀਆਂ ਆਪਾਂ ਪਾਤੀਆਂ ਇਹਦੇ ਵਿੱਚ। ਇਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਡਰਾਈ ਫਰੂਟ।
ਸਾਰੇ ਲਾ ਦੇ, ਭੁੱਜ ਜੂਗੀ ਥੋੜੀ ਵਿੱਚ।
ਹਾਂ, ਗੂੰਦ ਫੁੱਲ ਜੂਗੀ ਨਾ ਗਰਮੀ 'ਚ। ਮਾੜਾ ਜਿਹਾ ਛੇਤੀ ਕਰੋ ਤਾਂ ਹੁੰਦਾ ਨਹੀਂ ਸੀ ਨਾ ਤਾਂ ਹੀ।
ਤਾਂ ਹੀ ਤਾਂ ਫਿਰ।
ਲਓ ਜੀ, ਦਵਾਈਆਂ ਰਲਾਈਆਂ ਜਾ ਰਹੀਆਂ।
ਤੇ ਨਾ।
ਲਓ ਜੀ, ਇਹ ਗਰਮ ਗਰਮ ਦੇ ਵਿੱਚ ਹੀ ਰਲਾਉਣੀਆਂ ਹੁੰਦੀਆਂ ਤਾਂ ਕਿ ਜਿਹੜੀ ਗੂੰਦ ਵਗੈਰਾ ਆਪਣੀ ਹੈ ਨਾ ਵਿੱਚ ਪਾਈ ਹੁੰਦੀ ਹੈ ਵੀ ਉਹ ਭੁੱਜ ਸਕੇ ਚੰਗੀ ਤਰ੍ਹਾਂ।
ਕਿਤਨਾ ਵਿੱਚ ਹੈ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤੇ ਸਾਰੇ ਡਰਾਈ ਫਰੂਟ।
ਇੱਥੇ ਬਹਿ ਜਾ ਵੀਰੇ, ਬਹਿ ਕੇ ਕਹੋ ਕੋ।
ਖਾਣਾ ਹੀ ਸੌਖਾ ਹੈ।
ਕੋਈ ਨਹੀਂ, ਖਾ ਲੈਣਾ।
ਬਣਾਉਣਾ ਔਖਾ ਹੈ।
ਹੂੰ ਹੂੰ।
ਲਓ ਜੀ, ਹੁਣ ਇਹਦੇ 'ਚ ਗਈ ਖੰਡ।
ਥੋੜੀ ਰੱਖਣਾ।
ਪਾ ਦੋ, ਪਾ ਦੋ, ਕੋਈ ਨੀ ਮਿੱਠਾ।
ਮਿੱਠਾ ਬਾਹਲਾ ਨਾ ਹੋ ਜੇ।
ਉਹ ਕੋਈ ਨੀ।
ਨਹੀਂ, ਪਾ ਦੋ, ਸਹੀ ਹੈ ਪੰਜ ਕਿਲੋ।
ਮੈਨੂੰ ਐਂ ਜ਼ਿਆਦਾ ਨਾ ਹੋ ਜੇ।
ਉਹਨਾਂ ਸਹੀ ਪਾਇਆ ਉਹਨਾਂ ਨੇ।
ਲਿਆ ਕੁਛ ਮੈਂ ਬਣਾ।
ਕਹੀ ਹੈ ਨਹੀਂ ਕਹੀ।
ਕਸ ਗਿਆ ਲੈ ਕੇ ਫਿਰ ਕਹੀ ਨਾਲ ਤਾਂ।
ਲਓ ਜੀ, ਫਾਈਨਲੀ ਪੰਜੀਰੀ ਬਣ ਕੇ ਹੋ ਗਈ ਤਿਆਰ। ਇਹਨੂੰ ਰਲਾ ਲਈ ਆਪਾਂ, ਹੁਣ ਇਹਨੂੰ ਕੱਢਾਂਗੇ ਕਿਸੇ ਬਰਤਨ ਦੇ ਵਿੱਚ।